ਕੇ ਆਈ ਹੈ। ਇੱਕ ਵਿਦਵਾਨ ਨੇ ਇਹਦੇ ਤੇ ਬੜੀ ਕੀਮਤੀ ਥਿਉਰੀ ਦਿੱਤੀ ਹੈ, ਬਹੁਤ ਦਾਨਿਸ਼ਮੰਦ ਸੱਜਣ ਹੋਏ ਨੇ। ਉਹ ਕਹਿੰਦੇ ਅਸੀਂ ਜੀਵਨ ਜਿਹੜਾ ਹੈਗਾ ਇਸੇ ਨੂੰ ਮੰਨ ਕੇ ਬੈਠੇ ਆਂ ਵੀ ਜਦੋਂ ਵੀ ਕਿਤੇ ਗੱਲ ਚੱਲਦੀ ਨਾ ਜੀਵਨ ਦੇ ਸੰਦਰਭ ਦੇ ਵਿੱਚ, ਜੀਵਨ ਦੇ ਸੰਬੰਧ ਦੇ ਵਿੱਚ, ਤਾਂ ਉਦੋਂ ਸਾਡਾ ਇਹ ਜਵਾਬ ਹੁੰਦਾ ਜਦੋਂ ਕਿਸੇ ਨੂੰ ਪੁੱਛਿਆ ਜਾਂਦਾ ਵੀ ਜੀਵਨ ਕੀ ਹੈ, ਤਾਂ ਬਹੁਤ ਸਾਰੇ ਵਿਦਵਾਨ ਇਹਦੇ ਅਰਥ ਇਹੀ ਕਰਦੇ ਨੇ। ਉਹ ਕਹਿੰਦੇ ਵੀ ਜਨਮ ਅਤੇ ਮੌਤ ਦੇ ਵਿਚਕਾਰ ਦਾ ਸਮਾਂ, ਇਹਨੂੰ ਜੀਵਨ ਕਿਹਾ ਜਾਂਦਾ ਹੈ। ਵੀ ਇੱਕ ਪਾਸੇ ਜਨਮ ਹੋਇਆ, ਜਨਮ ਦੇ ਸਮੇਂ ਜੀਵਨ ਆਰੰਭ ਹੋਇਆ ਤੇ ਮੌਤ ਦੇ ਸਮੇਂ ਜੀਵਨ ਮੁੱਕ ਗਿਆ, ਇਹ ਮੰਨਿਆ ਜਾਂਦਾ ਹੈ। ਪਰ ਉਸ ਸੱਜਣ ਨੇ ਇਹਦੇ ਤੇ ਥੋੜ੍ਹਾ ਜਿਹਾ ਹੋਰ ਦੂਸਰੇ ਪੱਖ ਤੋਂ ਬਾਤ ਕੀਤੀ। ਉਹ ਕਹਿੰਦੇ ਵੀ ਅਸਲ ਦੇ ਵਿੱਚ ਜਨਮ ਜਿਹੜਾ ਤੇ ਮੌਤ ਹੈ, ਇਹਦੇ ਵਿਚਕਾਰਲੇ ਹਿੱਸੇ ਨੂੰ ਜੀਵਨ ਨਹੀਂ ਕਿਹਾ ਜਾਂਦਾ। ਅਸਲ ਦੇ ਵਿੱਚ ਜੀਵਨ ਦੇ ਵਿਚਕਾਰ ਜਨਮ ਅਤੇ ਮੌਤ ਕਈ ਵਾਰੀ ਆਈ ਹੈ। ਜੀਵਨ ਤਾਂ ਲਗਾਤਾਰ ਚੱਲ ਰਿਹਾ ਹੈ। ਜੀਵਨ ਉਹ ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ। ਮਨੁੱਖ ਜੀਵਨ ਜਦੋਂ ਤੋਂ ਆਰੰਭ ਹੋਇਆ ਹੈ, ਇਹ ਆਤਮਾ ਲਗਾਤਾਰ ਸਰੀਰਾਂ ਵਿੱਚ ਦੀ ਸਫ਼ਰ ਕਰ ਰਹੀ ਹੈ। ਜਨਮ ਅਤੇ ਮੌਤ ਵਿਚਕਾਰ ਦੀ ਪੜਾਅ ਨੇ, ਜੀਵਨ ਪੜਾਅ ਨਹੀਂ ਹੈ। ਜਨਮ ਅਤੇ ਮੌਤ ਵਿਚਕਾਰ ਪੜਾਅ ਨੇ। ਜਨਮ ਅਤੇ ਮੌਤ ਜੀਵਨ ਦੇ ਵਿੱਚ ਆਉਂਦੇ ਨੇ, ਜੀਵਨ ਦਾ ਹਿੱਸਾ ਨੇ। ਜੀਵਨ ਜਦੋਂ ਇੱਕ ਪਟੜੀ ਤੋਂ ਦੂਜੀ ਪਟੜੀ ਤੇ, ਇੱਕ ਰਾਹ ਤੋਂ ਦੂਜੇ ਰਾਹ ਦੇ ਉੱਤੇ ਸਕਿੱਪ ਕਰਕੇ ਜਾਂਦਾ ਹੈ, ਜਾਂ ਆਪਾਂ ਕਹਿ ਦਈਏ ਕਿ ਇਹ ਜੀਵਨ ਤਬਦੀਲ ਹੁੰਦਾ ਹੈ, ਉਦੋਂ ਇਹਦੀ ਤਬਦੀਲੀ ਵਾਲਾ ਜਿਹੜਾ ਪੁਆਇੰਟ ਹੈ, ਉਹ ਤਬਦੀਲੀ ਵਾਲਾ ਪੁਆਇੰਟ ਹੀ ਜਨਮ ਅਤੇ ਮੌਤ ਹੈ। ਜਨਮ ਤੇ ਮੌਤ ਦੋਵੇਂ ਇੱਕ ਹੀ ਹਿੱਸਾ ਹੈ। ਮੌਤ ਪਹਿਲਾਂ ਆ ਜਾਂਦੀ ਤੇ ਜਨਮ ਬਾਅਦ ਚ ਹੁੰਦਾ। ਦੋਵੇਂ ਜਿਵੇਂ ਅਸੀਂ ਕਿਸੇ ਇੱਕ ਸਵਾਰੀ ਤੋਂ ਉਤਰ ਕੇ ਦੂਜੀ ਸਵਾਰੀ ਤੇ ਚੜ੍ਹਦੇ ਹਾਂ, ਸਵਾਰੀ ਤੋਂ ਉਤਰਨਾ, ਜੀਵਨ ਦੇ ਸਰੀਰ ਦੀ ਸਵਾਰੀ ਤੋਂ ਉਤਰਨਾ ਮੌਤ ਹੈ ਤੇ ਨਵੇਂ ਸਰੀਰ ਵਿੱਚ ਆਤਮਾ ਦਾ ਸਵਾਰ ਹੋ ਜਾਣਾ ਜੀਵਨ ਹੈ, ਜਨਮ ਹੈ। ਪਰ ਜੇਕਰ ਕੋਈ ਮਨੁੱਖ, ਜਿਹੜਾ ਮਨੁੱਖ ਕਿਸੇ ਸਫ਼ਰ ਤੇ ਉੱਤੇ ਹੈ, ਕਿਸੇ ਯਾਤਰਾ ਤੇ ਹੈ, ਯਾਤਰਾ ਤੇ ਚੱਲ ਰਿਹਾ ਮਨੁੱਖ, ਸਪੋਜ਼ ਕਰੋ ਕਿਸੇ ਬੱਸ ਤੇ ਯਾਤਰਾ ਕਰ ਰਿਹਾ ਹੈ, ਬੱਸ ਤੇ ਯਾਤਰਾ ਕਰਦਿਆਂ ਕਰਦਿਆਂ ਅੱਗੇ ਉਹਨੇ ਕਿਸੇ ਟ੍ਰੇਨ ਤੇ ਸਫ਼ਰ ਕਰਨਾ ਹੈ, ਅਗਲਾ ਸਫ਼ਰ ਉਸ ਤੋਂ ਲੰਮਾ ਹੈ, ਉਸੇ ਕਿਸੇ ਕਿਸੇ ਟ੍ਰੇਨ ਤੇ ਸਫ਼ਰ ਕਰਨਾ ਹੈ, ਤਾਂ ਉਹ ਬੱਸ ਤੋਂ ਉਤਰ ਕੇ ਟ੍ਰੇਨ ਦੇ ਸਟੇਸ਼ਨ ਤੱਕ ਜਾਂਦਿਆਂ ਜਾਂਦਿਆਂ ਕਿਸੇ ਹੋਰ ਸਾਧਨ ਤੇ ਸਵਾਰ ਹੁੰਦਾ ਹੈ। ਫਿਰ ਉਸ ਸਾਧਨ ਤੋਂ ਉਤਰ ਕੇ ਟ੍ਰੇਨ ਦੀ ਟਿਕਟ ਲੈਂਦਾ ਤੇ ਟ੍ਰੇਨ ਤੇ ਸਵਾਰ ਹੁੰਦਾ ਹੈ। ਹੁਣ ਇਸ ਗੱਲ ਨੂੰ ਸਮਝਿਓ ਕਿ ਇਸ ਸਮੇਂ ਦੇ ਵਿੱਚ ਜਿਹੜਾ ਉਤਰਨ ਵਾਲਾ ਤੇ ਚੜ੍ਹਨ ਵਾਲਾ ਮਨੁੱਖ ਹੈ, ਉਹ ਬਦਲ ਨਹੀਂ ਗਿਆ, ਉਹ ਉਹੀ ਰਹੇਗਾ। ਆਤਮਾ ਸਾਡੀ ਇਸ ਤਰ੍ਹਾਂ ਹੈ, ਬਹੁਤ ਸਾਰੇ ਸਰੀਰਾਂ ਦੀ ਸਵਾਰੀ ਇਹਨੇ ਛੱਡੀ ਹੈ ਤੇ ਬਹੁਤ ਸਾਰੇ ਸਰੀਰਾਂ ਦੀ ਸਵਾਰੀ ਇਹਨੇ ਵਾਰੀ-ਵਾਰੀ ਗ੍ਰਹਿਣ ਕੀਤੀ ਹੈ, ਪਰ ਇਹ ਉਹੀ ਰਹੇਗੀ ਸਦਾ, ਇਹ ਉਸੇ ਤਰ੍ਹਾਂ ਹੀ। ਜਦੋਂ ਵੀ ਕਿਸੇ ਸਫ਼ਰ ਤੇ, ਕਿਸੇ ਜਰਨੀ ਤੇ ਇਹ ਤੁਰਦੀ ਹੈ, ਤਾਂ ਉਸ ਸਫ਼ਰ ਦਾ ਇਹਨੂੰ ਸਮਾਂ ਮਿਲਦਾ ਹੈ, ਉਸ ਸਫ਼ਰ ਦਾ ਇਹਨੂੰ ਇੱਕ ਲੈਂਥ ਹੁੰਦੀ ਹੈ। ਉਸ ਸਫ਼ਰ ਨੂੰ ਇਹਨੇ ਕਿਵੇਂ ਦੇਖਣਾ ਹੈ, ਇਹ ਹੁਣ ਇਹਦੇ ਤੇ ਨਿਰਭਰ ਹੈ।